ਫਾਜ਼ਿਲਕਾ ਦੇ ਡੀਸੀ ਦਫ਼ਤਰ ਦੇ ਵਿੱਚ ਡੀਸੀ ਮੈਡਮ ਸੇਨੂੰ ਦੁੱਗਲ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਪ੍ਰੈਸ ਕਾਨਫਰੰਸ, ਮੀਡੀਆ ਕਰਮੀਆਂ ਨੂੰ ਦਿੱਤੀ ਜਾਣਕਾਰੀ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਬੁੱਧਵਾਰ ਨੂੰ ਦੁਪਹਿਰ ਤਿੰਨ ਵਜੇ ਡੀਸੀ ਮੈਡਮ ਸੇਨੂੰ ਦੁੱਗਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਾਰੀ ਕੀਤੀਆਂ ਹਦਾਇਤਾਂ ਬਾਰੇ ਜਾਣਕਾਰੀ ਦਿੱਤੀ ਗਈ। ਜਾਣਕਾਰੀ ਦਿੰਦੇ ਹੋਏ ਡੀਸੀ ਮੈਡਮ ਸੇਨੂੰ ਦੁੱਗਲ ਨੇ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ ਅਤੇ ਟੀਮਾਂ ਵੀ ਤਾਇਨਾਤ ਕਰ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਐਪ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਲੋਕ ਸਭਾ ਚੋਣਾਂ ਦੀ ਤਿਆਰੀ ਸੰਬੰਧੀ ਪੂਰੀ ਜਾਣਕਾਰੀ ਮੀਡੀਆ ਕਰਮੀਆਂ ਦੇ ਨਾਲ ਸਾਂਝੀ ਕੀਤੀ ਹੈ।
ਹੋਈ ਹੈ। ਨਾਮਜ਼ਦਗੀ ਦੀ ਪੜਤਾਲ ਪੰਦਰਾਂ ਮਈ ਦੋ ਹਜ਼ਾਰ ਚੌਵੀ ਤੱਕ ਕਰੀ ਕੀਤੀ ਜਾਏਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਆਖਰੀ ਮਿਤੀ ਸਤਾਰਾਂ ਮਈ ਦੋ ਹਜ਼ਾਰ ਚੌਵੀ ਹੈ। ਮਤਦਾਨ ਸੱਤਵੇਂ ਫੇਜ਼ 'ਚ ਸਾਡੇ ਇੱਕ ਜੂਨ ਨੂੰ ਪੂਰੇ ਪੰਜਾਬ 'ਚ ਇਕੱਠਾ ਹੋ ਰਿਹਾ ਹੈ ਔਰ ਮਤਦਾਤਾ ਮਤਗਣਨਾ ਜਿਹੜੀ ਹੋਏਗੀ, ਗਿਣਤੀ ਹੋਏਗੀ ਉਹਦੀ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਹੋਏਗੀ। ਇਹਨਾਂ ਸਭ ਦੇ ਮੱਦੇਨਜ਼ਰ ਅਸੀਂ ਆਪਣਾ ਕੰਟਰੋਲ ਰੂਮ ਇੱਥੇ ਸਥਾਪਿਤ ਕਰ ਲਿਆ ਹੈ। ਜ਼ਿਲ੍ਹਾ ਪੱਧਰ ਤੇ ਕੰਟਰੋਲ ਰੂਮ ਸਥਾਪਿਤ ਹੈ, ਜਿਹਦਾ ਫੋਨ ਨੰਬਰ ਹੈਗਾ ਇੱਕ ਨੌਂ ਪੰਜ ਜ਼ੀਰੋ, ਤੇ ਤੁਸੀਂ ਆਪਣੀਆਂ ਐਮਸੀਸੀ ਜਾਂ ਹੋਰ ਵੀ ਕੋਈ ਵੀ ਕੰਪਲੇਂਟਸ ਹੈ ਦੇ ਸਕਦੇ ਹੋ। ਐਮਸੀਸੀ ਦੀ ਉਲੰਘਣਾ ਸੰਬੰਧੀ, ਚੋਣਾਂ ਸੰਬੰਧੀ ਕੋਈ ਵੀ ਸ਼ਿਕਾਇਤ ਕਿਸੇ ਵੀ ਤਰ੍ਹਾਂ ਦੀ ਇਸ ਨੰਬਰ ਤੇ ਕੀਤੀ ਜਾ ਸਕਦੀ ਹੈ। ਸੀ ਵਿਜਿਲ ਐਪ ਨੂੰ ਵੀ ਐਕਟੀਵੇਟ ਕਰ ਦਿੱਤਾ ਗਿਆ ਹੈ। ਇਸ ਐਪ ਰਾਹੀਂ ਲੋਕ ਆਨਲਾਈਨ ਚੋਣ ਜ਼ਾਬਤੇ ਦੀ ਉਲੰਘਣਾ ਸੰਬੰਧੀ ਸ਼ਿਕਾਇਤ ਦਰਜ ਕਰਵਾ ਸਕਦੇ ਹਨ। ਟੀਮਾਂ ਸਾਡੀਆਂ ਸੌ ਮਿੰਟ ਦੇ ਅੰਦਰ ਅੰਦਰ ਕਾਰਵਾਈ ਕਰਨਗੀਆਂ, ਜਿਸ ਤਰ੍ਹਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਹੁਕਮ ਹੈ। ਐਫਐਸਟੀ ਜ਼ਿਲ੍ਹੇ ਵਿੱਚ ਬਾਰਾਂ ਐਫਐਸਟੀ ਤਾਇਨਾਤ ਕੀਤੀਆਂ ਗਈਆਂ ਹਨ। ਹਰ ਵਿਧਾਨ ਸਭਾ ਹਲਕੇ ਵਿੱਚ ਤਿੰਨ ਐਫਐਸਟੀ ਹਨ। ਮੀਡੀਆ ਮੋਨੀਟਰਿੰਗ ਲਈ ਮੀਡੀਆ ਮੋਨੀਟਰਿੰਗ ਸੈੱਲ ਉੱਪਰ ਬਣਾ ਦਿੱਤਾ ਗਿਆ ਹੈ, ਜਿਹਦੇ ਵਿੱਚ social media, print media, electronic media ਤੇ ਅੱਖ ਰੱਖੀ ਜਾਏਗੀ, ਨਜ਼ਰਸਾਨੀ ਕੀਤੀ ਜਾਏਗੀ ਉਹਨਾਂ ਦੀ। ਪੇਡ ਨਿਊਜ਼, ਸਿਆਸੀ ਇਸ਼ਤਿਹਾਰਬਾਜ਼ੀ ਦਾ ਖਰਚਾ ਵੀ ਬੁੱਕ ਕੀਤਾ ਜਾਏਗਾ ਐਸ ਪਰ ਰੂਲਸ ਜੋ ਸਾਨੂੰ ਦੱਸਿਆ ਗਿਆ। ਇਲੈਕਟ੍ਰੋਨਿਕ ਮੀਡੀਆ ਅਤੇ ਪ੍ਰੀ ਸਰਟੀਫਾਈਡ ਹੋਏ, ਜਿੱਥੇ ਸਾਨੂੰ ਸਰਟੀਫਿਕੇਸ਼ਨ ਦੀ ਲੋੜ ਹੈ, ਉਹ ਪਹਿਲਾਂ ਸਾਨੂੰ ਅਪਲਾਈ ਕਰਨਗੇ ਤੇ ਉਹਨੂੰ ਸਰਟੀਫਾਈ ਕਰਾਂਗੇ ਕਿ ਇਹਦਾ ਕੰਟੈਂਟ ਠੀਕ ਹੈ, ਇਹ ਉਸ ਤੋਂ ਬਾਅਦ ਹੀ ਇਸ ਇਸ਼ਤਿਹਾਰ ਦੀ ਲਗਾਇਆ ਜਾ ਸਕਦਾ ਹੈ। ਨਿਰਪੱਖ ਚੋਣਾਂ ਲਈ ਸਾਡੇ ਸਾਰੇ ਪ੍ਰਬੰਧ ਮੁਕੰਮਲ ਹਨ and we will ensure the free and fair elections here. Fazilka ਜ਼ਿਲ੍ਹੇ ਦੇ ਲੋਕ ਸਭਾ ਹਲਕਾ ਦਸ ਫਿਰੋਜ਼ਪੁਰ ਦਾ ਇੱਕ ਭਾਗ ਹੈ, ਇਸ ਲਈ ਆਰਓ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਹਨ। ਵੋਟਰਾਂ ਦੇ ਵੇਰਵੇ ਵਿੱਚ ਜੇ ਅਸੀਂ ਜਾਈਏ ਤੇ ਜਲਾਲਾਬਾਦ 'ਚ ਵੋਟਰਾਂ ਦੀ ਟੋਟਲ ਗਿਣਤੀ ਦੋ ਲੱਖ ਬਾਰਾਂ ਹਜ਼ਾਰ ਹੈ, ਫਾਜ਼ਿਲਕਾ 'ਚ ਇੱਕ ਲੱਖ ਉਨਾਸੀ ਹਜ਼ਾਰ ਨੌ ਸੌ ਚੁਰਾਨਵੇਂ ਹੈ, ਅਬੋਹਰ ਇੱਕ ਲੱਖ ਇਕਿਆਸੀ ਹਜ਼ਾਰ ਸੱਤ ਸੌ ਹੈ, ਬਲੁਆਣਾ ਇੱਕ ਲੱਖ ਪਚਾਸੀ ਹਜ਼ਾਰ ਚਾਰ ਸੌ ਨੱਬੇ ਹਨ। ਤਾਂ ਤਕਰੀਬਨ ਸੱਤ ਲੱਖ ਉਨਾਹਠ ਹਜ਼ਾਰ ਨੌ ਸੌ ਉਨਾਸੀ ਟੋਟਲ ਵੋਟਰਸ ਹਨ, ਜਿਨ੍ਹਾਂ ਦੀ ਏਜ ਅਠਾਰਾਂ ਟੂ ਉੱਨੀ ਇਅਰਸ ਵਿੱਚ ਅਠਾਰਾਂ ਹਜ਼ਾਰ ਨੌ ਸੌ ਅਠਾਹਠ ਵੋਟਰ ਹਨ। ਅੱਸੀ ਪਲੱਸ ਵੋਟਰਸ ਦੀ ਜੇ ਅਸੀਂ ਗਿਣਤੀ ਕਰੀਏ ਤੇ ਤੇਰਾਂ ਹਜ਼ਾਰ ਚਾਰ ਸੌ ਬਾਈ ਹਨ ਅਤੇ ਪੀਪਲ ਵਿਦ ਡਿਸੇਬਿਲਿਟੀਜ਼ ਹੈ ਇਕੱਤੀ ਸੌ ਬਾਈ ਹਨ।
ਈਆਰਓਸ ਜਿਹੜੇ ਹੈਗੇ ਸਾਡੇ ਜਲਾਲਾਬਾਦ ਦੇ ਸ਼੍ਰੀ ਬਲਕਰਨ ਸਿੰਘ ਐਸਡੀਐਮ ਜਲਾਲਾਬਾਦ ਹਨ, ਫਾਜ਼ਿਲਕਾ ਦੇ ਮਿਸਟਰ ਵਿਪਿਨ ਭੰਡਾਰੀ ਐਸਡੀਐਮ ਫਾਜ਼ਿਲਕਾ ਹਨ, ਅਬੋਹਰ ਦੇ ਪੰਕਜ ਕੁਮਾਰ ਐਸਡੀਐਮ ਅਬੋਹਰ ਹਨ ਅਤੇ ਬਲੂਆਣਾ ਦੇ ਅਮਰਿੰਦਰ ਸਿੰਘ ਮੱਲੀ ਏਡੀਸੀ ਡੀ ਹਨ। Voting percentage of Lok Sabha election twenty nineteen was good seventy-four point nine eight percent ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਅਸੀਂ ਪਿਛਲੀ VOTING percentage ਨੂੰ ਹਰ ਹਾਲਤ ਨਾਲ ਕ੍ਰਾਸ ਕਰੀਏ ਔਰ ਸਾਡੀ ਪਾਰਦਰਸ਼ੀ ਤਰੀਕੇ ਨਾਲ ਇੱਥੇ ਵੋਟਾਂ ਪੈਣ। ਅੱਠ ਸੌ ਉਨੱਤੀ ਪੋਲਿੰਗ ਬੂਥਸ ਬਣਾਏ ਗਏ ਹੈ। ਇਸ ਚੋਂ ਅੱਗੇ ਵਲਨਰੇਬਲ ਕਿਹੜੇ ਹੋਣਗੇ, ਕ੍ਰਿਟੀਕਲ ਕਿਹੜੇ ਹੋਣਗੇ, ਉਹਦੇ ਤੇ ਸਾਡੀ ਕਾਰਵਾਈ ਜਾਰੀ ਹੈ। ਜਿਸ ਤਰ੍ਹਾਂ ਹੀ ਉਹ ਰਿਪੋਰਟ ਆਏਗੀ, ਉਸ ਹਿਸਾਬ ਨਾਲ ਵਲਨਰੇਬਲ ਜਾਂ ਕ੍ਰਿਟੀਕਲ ਬੂਥ ਵੀ ਦੱਸ ਦਿੱਤੇ ਜਾਣਗੇ। ਹੁਣ ਜੇ ਤੁਹਾਡਾ ਕੋਈ ਕੁਐਸਚਨਸ ਹੈ ਜੀ, you may ask.
Ma'am, ਜੋ ਅੰਗਹੀਨ ਪਰਸਨ ਹੈ, ਉਹਨਾਂ ਦੇ ਲਈ ਕੁਝ ਅਲੱਗ ਤੋਂ ਕੀਤਾ ਜਾ ਰਿਹਾ?
ਹਾਂਜੀ, ਉਹਨਾਂ ਲਈ ਉੱਥੇ ਅਹ, ਜਿਹੜੀ ਚੇਅਰ ਹੁੰਦੀ ਹੈ, ਉਹ ਵੀਲ ਚੇਅਰ, ਰੈਂਪ, ਸਾਰਾ ਕੁਝ ਜੋ ਸਾਡੀ ਹੈ ਬੂਥ ਦੀ ਰਿਕੁਆਇਰਮੈਂਟਸ ਹੋਈ, ਉਹ ਸਾਰੇ ਰਿਕੁਆਇਰਮੈਂਟ ਉਸ ਬੂਥ ਤੇ ਕੀਤੇ ਜਾਣਗੇ।
ਮੈਮ, ਵੋਟਰਾਂ ਨੂੰ ਜਾਗਰੂਕ ਕਰਨ ਲਈ ਕੋਈ ਕੈਂਪ ਵਗੈਰਾ ਜਾਂ ਕੋਈ ਸੈਮੀਨਾਰ ਵਗੈਰਾ ਲਗਾਏ?
ਕਿਹਨਾਂ ਨੂੰ ਜਾਗਰੂਕ?
ਵੋਟਰਸ ਨੂੰ ਵੋਟਰਸ ਨੂੰ ਜਾਗਰੂਕ ਤਾਂ ਕਿ ਵੱਧ ਤੋਂ ਵੱਧ
ਉਹ ਸਾਡੇ ਚੱਲ ਰਹੇ ਜੀ, ਨਾਲ ਦੀ ਨਾਲ ਚੱਲ ਰਹੇ ਤਾਂ ਕਿ ਵੱਧ ਤੋਂ ਵੱਧ ਵੋਟਰ ਸਾਡੇ। ਅਸੀਂ ਹਲੇ ਵੀ ਸਾਡੀ ਪ੍ਰਕਿਰਿਆ ਚੱਲ ਰਹੀ ਹੈ, ਜਦ ਤੱਕ ਸਾਨੂੰ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਹੈ, ਉਸ ਹਿਸਾਬ ਨਾਲ ਜੋ ਕੱਟ ਆਫ ਡੇਟ ਦੇ ਹਿਸਾਬ ਨਾਲ ਪ੍ਰਕਿਰਿਆ ਚੱਲ ਰਹੀ ਹੈ। ਸਾਡੀ ਇਹੀ ਕੋਸ਼ਿਸ਼ ਰਹੇ ਕਿ ਵੱਧ ਤੋਂ ਵੱਧ ਵੋਟਰ ਆ ਕੇ ਆਪਣਾ ਵੋਟ ਪਾਉਣ।
ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਸਿਕਿਉਰਿਟੀ ਰਹੇਗੀ?
ਸਿਕਿਉਰਿਟੀ ਸਾਡੇ ਇੰਟਰ ਸਟੇਟ ਨਾਕਾ ਵੀ ਲੱਗੇਗਾ, ਕਿਉਂਕਿ ਸਾਡੀ ਸਟੇਟ ਵੀ ਦੂਸਰੀ ਸਟੇਟ ਨਾਲ ਹੈ। ਸਾਡੀ ਰਾਜਸਥਾਨ ਵਾਲਿਆਂ ਨਾਲ ਮੀਟਿੰਗ ਮੋਸਟ ਪ੍ਰੋਬਬਲੀ ਗੰਗਾ ਨਗਰ ਨਾਲ ਬਾਈ ਤਰੀਕ ਨੂੰ ਹੋ ਰਹੀ ਹੈ, ਕਿਉਂਕਿ ਉਹਨਾਂ ਦੀ ਫਰਸਟ ਫੇਜ਼ 'ਚ ਇਲੈਕਸ਼ਨਸ ਹੈ ਤੇ ਅਸੀਂ ਉਦੋਂ ਉਹਨਾਂ ਨਾਲ ਵੀ ਕਰਾਂਗੇ। ਇੰਟਰ ਸਟੇਟ ਸਾਡੀ ਜਾਂ ਇੰਟਰ ਡਿਸਟ੍ਰਿਕਟ ਜਿਹੜੇ ਵੀ ਉਹ ਨਾਕਾਸ ਹੋਣਗੇ, ਉਹ ਸਾਰੇ ਲੱਗਣਗੇ। ਇਵਨ ਇੰਟਰਨੈਸ਼ਨਲ ਬਾਰਡਰ ਤੇ ਵੀ ਉਹਨਾਂ ਨੇ ਜਿੰਨੇ ਨਾਕੇ ਲਗਾਣੇ, ਉਹ ਸਾਰੇ ਆਇਡੈਂਟੀਫਾਈ ਕਰਦੇ ਆ and police is doing their job. ਜਿਸ ਤਰ੍ਹਾਂ ਹੀ ਫਾਈਨਲਾਈਜ਼ ਹੋਏਗਾ, ਵੀ let you.
Ma'am, ਕਿਹੜੀਆਂ ਕਿਹੜੀਆਂ ਏਜੰਸੀਆਂ ਆ ਰਹੀਆਂ ਫਾਜ਼ਿਲਕਾ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ, ਸੁਰੱਖਿਆ ਪ੍ਰਬੰਧ ਨੂੰ ਲੈ ਕੇ ਗੱਲ?
ਸੈਂਟਰਲ ਏਜੰਸੀਜ਼ ਆ ਰਹੀਆਂ ਜੀ। ਹਲੇ ਜਿੰਨੀ ਏਜੰਸੀਜ਼ ਦੀ ਇਹਨਾਂ ਨੂੰ ਹੋਰ ਲੋੜ ਪਏਗੀ, ਉਹ ਵਰਕਆਊਟ ਕਰ ਰਹੇ ਆ, ਉਹ ਸਾਨੂੰ ਦੱਸਣਗੇ। ਅੱਜ ਸਾਡੀ ਪ੍ਰੀਲਿਮਿਨਰੀ ਮੀਟਿੰਗ ਉਹਨਾਂ ਨਾਲ ਹੋਈ ਹੈ। ਜਿਸ ਤਰ੍ਹਾਂ ਹੀ ਸਾਡਾ ਫਾਈਨਲਾਈਜ਼ ਹੋਏਗਾ, ਅਸੀਂ ਉਹ ਤੁਹਾਨੂੰ ਦੱਸ ਦਾਂਗੇ।
Last last time sir pink booth ਬਣਾਏ ਗਏ ਸੀ, ਕੀ ਇਸ ਵਾਰੀ ਵੀ ਕੋਈ ਖਿੱਚ ਦਾ ਕੇਂਦਰ ਬਣਾਇਆ ਜਾਏਗਾ ਜਿਹਦੇ ਨਾਲ ਵੋਟ ਪਰਸੈਂਟੇਜ ਵਧੇਗੀ?
ਬਣਾ ਲੈਂਦੇ ਹਾਂ ਜੀ, ਅਸੀਂ ਪਿੰਕ ਬੂਥ ਬਣਾ ਲੈਂਦੇ ਹਾਂ। It's a very good suggestion. ਅਸੀਂ ਪਿੰਕ ਬੂਥ ਇੱਕ ਬਣਾ ਲੈਂਦੇ ਹਾਂ।
ਇੱਕ
ਇਹ ਹੈ ਮੈਮ, ਪਲਾਨ 'ਚ ਹੈ ਆਲਰੇਡੀ।
ਹੈਗਾ ਜੀ। ਹਾਂਜੀ।
ਮੈਮ, ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਚੱਲ ਰਿਹਾ ਕਿ ਜੋ ਸੀਨੀਅਰ ਸਿਟੀਜ਼ਨ ਉਹ ਆਪਣੇ ਘਰ ਤੋਂ ਹੀ ਵੋਟ ਪਾ ਸਕਦੇ, ਕੋਈ ਪ੍ਰੋਬਲਮ ਨਾ ਆਏ।
ਸਾਡੀ ਐਸਐਸਪੀ ਸਾਹਿਬ ਨਾਲ ਮੇਰੀ ਮੀਟਿੰਗ ਹੋ ਰਹੀ ਹੈ, ਕਿਉਂਕਿ ਐਸਐਸਪੀ ਸਾਹਿਬ is not well. ਅੱਜ ਉਹਨਾਂ ਦਾ ਨੁਮਾਇੰਦਾ ਆਇਆ ਸੀ ਮੀਟਿੰਗ ਕਰਨ। The moment I have the meeting with S S P ਸਾਹਿਬ, ਜੋ ਉਹਨਾਂ ਦੀ ਰਿਕੁਆਇਰਮੈਂਟ ਹੋਏਗੀ, ਉਸ ਹਿਸਾਬ ਨਾਲ ਕਰ ਲਈ ਜਾਏਗੀ। ਮੈਨੂੰ ਤੁਹਾਡੇ ਸਾਰੇ ਇਸ ਲਈ ਤੁਹਾਡੇ ਸਭ ਦਾ ਸਹਿਯੋਗ ਦੀ ਲੋੜ ਹੈ। ਸਾਡਾ ਅਸੀਂ ਮਿਲ ਜੁਲ ਕੇ ਕੰਮ ਕਰਨਾ ਹੈ। ਸਿਰਫ ਇੱਕ ਇਹ ਰਿਕੁਐਸਟ ਰਹੇਗੀ ਕਿ ਕਿਸੇ ਵੀ ਖਬਰ ਨੂੰ ਸੈਂਸੇਸ਼ਨਲਾਈਜ਼ ਤਰੀਕੇ ਨਾਲ ਨਾ ਲਗਾਇਆ ਜਾਏ, ਤਾਂ ਕਿ ਜਿਹਦੇ ਕਰਕੇ ਮਾਹੌਲ ਖਰਾਬ ਹੋਏ। ਉਹ ਧਿਆਨ ਚ ਸਾਡਾ ਰੱਖਣਾ, ਇਹ ਸਾਡਾ ਇਖਲਾਕੀ ਫਰਜ਼ ਹੈ। We are all responsible citizen. ਸਾਡਾ ਇਹ ਫਰਜ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਫੇਕ ਨਿਊਜ਼ ਜਾਂ ਸੈਂਸੇਸ਼ਨਲਾਈਜ਼ ਨਿਊਜ਼ ਨਾ ਕਰੇ, ਜਿਹਦੇ ਕਰਕੇ ਮਾਹੌਲ ਖਰਾਬ ਹੋਏ ਜਾਂ ਤਣਾਅ ਹੋਏ।
ਉੱਥੇ ਆਪਾਂ ਪੇਡ ਨਿਊਜ਼ ਮੋਨੀਟਰ ਕਰ ਰਹੇ ਹਾਂ। ਹਾਲਾਂਕਿ ਪਿਛਲੀ ਵਾਰ ਆਪਣੇ ਇੱਥੇ ਥੋੜ੍ਹਾ ਜਿਹਾ ਅੱਛਾ ਮਾਹੌਲ ਹੈ, ਘੱਟ ਹੁੰਦਾ ਇਹ ਜਿਹਾ, ਪਰ ਜੇ ਕੋਈ ਵੀ ਪੇਡ ਨਿਊਜ਼ ਛਪੇਗੀ ਤੇ ਉਹਦਾ ਖਰਚਾ ਉਹਦੇ ਕੈਂਡੀਡੇਟ ਦੇ ਖਰਚੇ ਦੇ ਵਿੱਚ ਬੁੱਕ ਕੀਤਾ ਜਾਏਗਾ। ਸੋ ਆਪਾਂ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਇਸ ਚੀਜ਼ ਤੋਂ, ਕਿਉਂਕਿ ਅਖਬਾਰ ਦਾ ਜਾਂ ਮੀਡੀਆ ਹਾਊਸ ਦਾ ਵੀ ਨਾਮ ਬਦਨਾਮ ਹੁੰਦਾ ਅਗਰ ਕੋਈ ਇਹੋ ਜਿਹਾ ਕੇਸ ਹੁੰਦਾ ਤਾਂ। ਦੂਸਰੀ ਗੱਲ ਹੈਗੀ ਐਡਵਰਟਾਈਜ਼ਮੈਂਟ। ਤੋਂ ਪ੍ਰਿੰਟ ਮੀਡੀਆ ਦੇ ਵਿੱਚ ਐਡਵਰਟਾਈਜ਼ਮੈਂਟ ਲਈ ਉਹਨਾਂ ਨੂੰ ਪ੍ਰੀ ਸਰਟੀਫਿਕੇਸ਼ਨ ਐਜ਼ ਸੱਚ ਜ਼ਰੂਰੀ ਨਹੀਂ ਆ, ਬਟ ਜੇ ਉਹਨਾਂ ਦੀ ਈ ਪੇਪਰ ਆਉਂਦਾ ਔਰ ਅੱਜ ਕੱਲ੍ਹ ਸਭ ਦੇ ਈ ਪੇਪਰ ਆਉਂਦਾ, ਤਾਂ ਕਿਸੇ ਨੇ ਵੀ ਅਗਰ ਕੋਈ ਸਿਆਸੀ ਇਸ਼ਤਿਹਾਰ ਦੇਣਾ ਹੈ ਤਾਂ ਉਹਨੇ ਪ੍ਰੀ ਸਰਟੀਫਿਕੇਸ਼ਨ ਲੈ ਕੇ ਫਿਰ ਦੇਣਾ ਹੈ। ਤਾਂ ਤੁਹਾਡੇ ਕੋਲ ਕੋਈ ਇਸ਼ਤਿਹਾਰ ਆਉਂਦਾ ਜਿਹਦੇ 'ਚ ਕਿਸੇ ਵੀ ਪੋਲੀਟੀਸ਼ੀਅਨ ਦੀ ਫੋਟੋ ਹੈ, ਕਿਸੇ ਪਾਰਟੀ ਦਾ ਨਾਂ ਹੈ, ਕਿਸੇ ਦੀ ਫੋਟੋ ਹੈ, ਕਿਸੇ ਕੈਂਡੀਡੇਟ ਦਾ ਨਾਮ ਹੈ, ਤਾਂ ਕਾਈਂਡਲੀ ਉਹਨੂੰ ਕਹੋ ਕਿ ਸਾਨੂੰ ਸਰਟੀਫਿਕੇਟ ਲੈ ਕੇ ਦਿਓ ਐਮ ਸੀ ਐਮ ਸੀ ਤੋਂ, ਆਰ ਓ ਲੈਵਲ ਫਿਰੋਜ਼ਪੁਰ 'ਤੇ ਉਹ ਸਰਟੀਫਿਕੇਟ ਮਿਲਣਾ, ਤਾਂ ਉਹ ਲੈ ਕੇ ਹੀ ਕਿਰਪਾ ਲਾਇਆ ਜਾਵੇ। ਅਦਰਵਾਈਜ਼ ਇੱਕ ਸੌ ਇਕਹੱਤਰ ਐਚ ਹੈ, ਜੇਕਰ ਉਹ ਤੁਸੀਂ ਸੈਰੋਗੇਟ ਐਡਵਰਟਾਈਜ਼ਿੰਗ ਜਾਂ ਕਿਸੇ ਹੋਰ ਦੇ ਤਹਿਤ ਕਰਦੇ ਹੋ ਤਾਂ ਉਹਦੇ ਤਹਿਤ ਜਿਹੜੀ ਇੱਕ ਸਜ਼ਾ ਯੋਗ ਇਹ ਅਪਰਾਧ ਮੰਨਿਆ ਜਾਏਗਾ। ਸੋ ਕਾਈਂਡਲੀ ਜਦੋਂ ਵੀ ਤੁਸੀਂ ਕੋਈ ਇਸ਼ਤਿਹਾਰ ਲੈਣਾ ਤੇ ਉਹਨੂੰ ਪ੍ਰੀ ਸਰਟੀਫਾਈਡ ਹੋਵੇ, ਉਹਦੇ 'ਚ ਸਾਨੂੰ ਦੱਸਣਗੇ ਕਿ ਇਸ 'ਤੇ ਇੰਨਾ ਖਰਚਾ ਆਏਗਾ, ਇਹਨੂੰ ਬਣਾਉਣ 'ਤੇ ਇੰਨਾ ਖਰਚਾ ਆਇਆ, ਉਹ ਸਰਟੀਫਿਕੇਟ ਲੈ ਕੇ ਹੀ ਤੁਸੀਂ ਕੋਈ ਵੀ ਇਸ਼ਤਿਹਾਰ ਸਵੀਕਾਰ ਕਰਨਾ। ਇਸ਼ਤਿਹਾਰ ਸਵੀਕਾਰ ਕਰਨ 'ਤੇ ਕੋਈ ਰੋਕ ਨਹੀਂ ਹੈ, ਜਿੰਨੀ ਮਰਜ਼ੀ ਤੁਸੀਂ ਸਵੀਕਾਰ ਕਰੋ, ਕੈਂਡੀਡੇਟ ਜਾਣੇ ਉਹਨੇ ਮੈਨੇਜ ਕਰਨਾ ਕਿ ਉਹਨੇ ਕਿੰਨਾ ਇਸ਼ਤਿਹਾਰ ਦੇਣਾ, ਬਸ ਤੁਸੀਂ ਉਹਦੇ ਤੋਂ ਸਰਟੀਫਿਕੇਟ ਲੈਣਾ ਹੈ। ਪ੍ਰਿੰਟ ਮੀਡੀਆ ਦਾ ਐਜ਼ ਸੱਚ ਜ਼ਰੂਰੀ ਨਹੀਂ ਹੈ, ਪਰ ਕਿਉਂਕਿ ਸਭ ਦੇ ਈ ਪੇਪਰ ਆ ਰਹੇ ਹੈ ਇਸ ਕਰਕੇ ਉਹ ਜ਼ਰੂਰੀ ਹੈ। ਇਲੈਕਟ੍ਰੋਨਿਕ ਮੀਡੀਆ ਔਰ ਸੋਸ਼ਲ ਮੀਡੀਆ, ਉਹਦੇ ਸਾਰਿਆਂ ਲਈ ਇਸ਼ਤਿਹਾਰ ਪ੍ਰੀ ਸਰਟੀਫਾਈਡ ਹੀ ਚੱਲ ਸਕਦਾ ਹੈ। ਸੋਸ਼ਲ ਮੀਡੀਆ 'ਚ ਫੇਸਬੁੱਕ ਵੀ ਆਉਂਦਾ ਹੈ ਔਰ ਵੈਬਸਾਈਟਾਂ ਵੀ ਆਉਂਦੀਆਂ, ਈ ਪੇਪਰ ਵੀ ਆਉਂਦੇ ਆ, ਉਹ ਸਾਰਿਆਂ ਦੇ ਲਈ ਪ੍ਰੀ ਸਰਟੀਫਾਈਡ ਇਸ਼ਤਿਹਾਰ ਹੀ ਤੁਸੀਂ ਅਸੈਪਟ ਕਰਨੇ ਆ। ਉਹ ਕਾਈਂਡਲੀ ਸਾਰੇ ਮੀਡੀਆ ਸਾਥੀ ਜਿਹੜੇ ਹੈਗੇ ਆ ਉਹ ਨੋਟ ਰੱਖਣਗੇ। ਔਰ ਇਸ ਤੋਂ ਬਿਨਾਂ ਇੱਕ ਫੇਕ ਨਿਊਜ਼ ਦੇ ਸੰਬੰਧੀ ਬੇਨਤੀ ਹੈ ਕਿ ਕੋਈ ਵੀ ਤੁਹਾਨੂੰ ਅਜਿਹੀ ਖਬਰ ਜਿਹੜੀ ਲੱਗਦਾ ਕਿ ਝੂਠੀ ਹੈ, ਉਹਨੂੰ ਇੱਕ ਵਾਰੀ ਫਲੈਸ਼ ਕਰਨ ਦੀ ਬਜਾਏ ਕਿਰਪਾ ਵੈਰੀਫਾਈ ਕਰ ਲਿਆ ਜਾਏ। ਤੁਸੀਂ ਡਾਇਰੈਕਟ ਡੀਸੀ ਮੈਮ ਦਾ ਵੀ ਤੁਹਾਡੇ ਕੋਲ ਸਭ ਕੋਲ ਨੰਬਰ ਹੈ, ਆਪੋ ਆਪਣੇ ਹਲਕੇ ਦੇ ਐਸਡੀਐਮ ਸਾਹਿਬ ਦਾ ਵੀ ਤੁਹਾਡੇ ਕੋਲ ਨੰਬਰ ਹੈ। ਜੇ ਉਹਨਾਂ ਨਾਲ ਸੰਪਰਕ ਨਾ ਹੋ ਰਿਹਾ ਹੋਵੇ ਤਾਂ ਮੇਰੇ ਨਾਲ ਵੀ ਫੋਨ ਕਰ ਸਕਦੇ ਹੋ, ਮੈਂ ਉਦੋਂ ਕੰਸਰਨਡ ਡਿਪਾਰਟਮੈਂਟ ਤੋਂ ਉਹਨੂੰ ਵੈਰੀਫਾਈ ਕਰਕੇ ਇਮੀਡੀਏਟਲੀ ਅਸੀਂ ਤੁਹਾਨੂੰ ਰਿਸਪੌਂਡ ਕਰਾਂਗੇ, ਤਾਂ ਕਿ ਇਹ ਨਾ ਹੋਏ ਕਿ ਜਿਵੇਂ ਇਲੈਕਸ਼ਨਾਂ 'ਚ ਕਈ ਵਾਰ ਆਪਾਂ ਦੂਸਰੇ ਸਟੇਟਾਂ 'ਚ ਦੇਖਦੇ ਹਾਂ ਕਿ ਈ ਵੀ ਐਮ ਦੀ ਖਬਰ ਚੱਲ ਜਾਂਦੀ ਹੈ, ਜਦ ਕਿ ਈ ਵੀ ਐਮ ਕੁਛ ਅਸੀਂ ਟ੍ਰੇਨਿੰਗ ਪਰਪਸ ਲਈ ਦਿੱਤੀਆਂ ਹੁੰਦੀਆਂ, ਤਾਂ ਇੱਕ ਵਾਰ ਜੇ ਫਲੈਸ਼ ਹੋ ਗਈ ਤਾਂ ਪੂਰੀ ਸੁਸਾਇਟੀ 'ਚ ਇੱਕ ਭਰਮ ਪੈਦਾ ਹੋ ਜਾਂਦਾ। ਤੋ ਉਹ ਕਿਰਪਾ ਵੈਰੀਫਾਈ ਕਰ ਲਿਆ ਜਾਏ ਕਿ ਈ ਵੀ ਐਮ ਤਾਂ ਹੁਣ ਵੀ ਸਾਡੇ ਪਿੰਡਾਂ 'ਚ ਜਾ ਰਹੀਆਂ, ਅਸੀਂ ਉੱਥੇ ਟ੍ਰੇਨਿੰਗ ਦੇ ਰਹੇ ਹਾਂ, ਸਾਡੇ ਸਟਾਫ ਜਾ ਰਿਹਾ, ਤਾਂ ਉਹ ਕਿਰਪਾ ਉਸ ਚੀਜ਼ ਨੂੰ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਤੁਹਾਨੂੰ ਲੱਗਦੀ ਹੈ ਮਿਸ ਇਨਫੋਰਮੇਸ਼ਨ ਹੈ ਜਾਂ ਫੇਕ ਹੈ, ਤਾਂ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਫਲੈਸ਼ ਕੀਤਾ ਜਾਵੇ। ਸੋ ਇਹ ਬੇਨਤੀ ਹੈ ਜੀ।
ਮੈਮ।